ਰੁੱਖ ਨੂੰ ਜਦ ਅੱਗ ਲੱਗੀ, ਕੁੱਲ ਪਰਿੰਦੇ ਉੜ ਗਏ, ਉੜਨਾ ਹੀ ਸੀ। ਇੱਕ ਚਿੜੀ ਪਰ ਜਾਂਦੀ ਜਾਂਦੀ ਮੁੜ ਪਈ। ਉਸ ਦੇ ਮਨ ਵਿੱਚ ਸੋਚ ਆਈ, ਰੁੱਖ ਕੀ ਸੋਚੂ ਵਿਚਾਰਾ। ਉਸ ਨੂੰ ਲੱਗਾ ਰੁੱਖ ਦੇ ਪੱਤੇ ਜਿਵੇਂ ਹੋਵਣ ਹਜ਼ਾਰਾਂ ਅੱਖੀਆਂ ਉੱਡਦਿਆਂ ਪੰਖੇਰੂਆਂ ਨੂੰ ਤੱਕਦੀਆਂ। ਕੋਲ ਇੱਕ ਤਾਲਾਬ ਸੀ, ਉਸ ਦੇ ਜਲ ਚੋਂ ਭਰ ਕੇ ਚੁੰਝਾਂ ਉਹ ਚਿੜੀ ਬਲ ਰਹੇ ਰੁੱਖ ਉੱਤੇ ਤਰੌਂਕਣ ਲੱਗ ਪਈ। ਕੋਲੋਂ ਦੀ ਕੋਈ ਮੁਸਾਫਰ ਲੰਘਿਆ, ਦੇਖ ਕੇ ਦ੍ਰਿਸ਼ ਡਰ ਗਿਆ, ਸੜ ਹੀ ਨਾ ਜਾਏ ਕਿਤੇ ਝੱਲੀ ਚਿੜੀ। ਕਹਿਣ ਲੱਗਾ, ਭੋਲੀਏ ਚਿੜੀਏ ਤੂੰ ਸੋਚ, ਤੇਰੀਆਂ ਚੁੰਝ ਚੂਲੀਆਂ ਦੇ ਨਾਲ ਕੀ ਅੱਗ ਬਲਦੇ ਬਿਰਖ ਦੀ ਬੁਝ ਜਾਏਗੀ? ਜਾਣਦੀ ਹਾਂ ਐ ਮੁਸਾਫਰ, ਕਹਿਣ ਲੱਗੀ ਉਹ ਚਿੜੀ, ਮੇਰੀਆਂ ਚੁੰਝ ਚੂਲੀਆਂ ਦੇ ਨਾਲ ਤਾਂ ਅੱਗ ਬਲਦੇ ਬਿਰਖ ਦੀ ਬੁਝਣੀ ਨਹੀਂ। ਫੇਰ ਵੀ ਪਰ ਸੋਚਦੀ ਹਾਂ, ਜਦੋਂ ਜੰਗਲ ਦਾ ਕਦੀ ਇਤਿਹਾਸ ਲਿਖਿਆ ਜਾਏਗਾ, ਨਾਮ ਮੇਰਾ ਅੱਗ ਬੁਝਾਵਣ ਵਾਲਿਆਂ ਵਿੱਚ ਆਏਗਾ। ਤੇ ਇਹਨਾਂ ਰੁੱਖਾਂ ਦੇ ਵਾਰਿਸ ਕਹਿਣਗੇ, ਸਾਨੂੰ ਜਦ ਲੱਗਦੀ ਹੈ ਅੱਗ, ਸਭ ਪਰਿੰਦੇ ਤ੍ਰਭਕ ਕੇ ਉੜਦੇ ਹੀ ਨੇ, ਪਰ ਕਈ ਮੁੜਦੇ ਵੀ ਨੇ। ਗੱਲ ਸੁਣ ਕੇ ਚਿੜੀ ਦੀ ਲੱਗ ਪਿਆ ਰਾਹਗੀਰ ਵੀ ਉਸ ਰੁੱਖ ਉੱਤੇ ਪਾਣੀ ਝੱਟਣ। ਹੋਰ ਤੇ ਇੱਕ ਹੋਰ ਤੇ ਇੱਕ ਹੋਰ ਰਾਹੀ ਆ ਗਿਆ ਤੇ ਪਰਿੰਦੇ ਵੀ ਹਜ਼ਾਰਾਂ ਪਰਤ ਆਏ ਚੁੰਝਾਂ ਦੇ ਵਿੱਚ ਨੀਰ ਭਰ ਕੇ। ਆਖਦੇ ਨੇ, ਬੁਝ ਗਈ ਸੀ ਅੱਗ ਬਲਦੇ ਬਿਰਖ ਦੀ। ਤੇ ਕਿਸੇ ਅਗਲੀ ਬਹਾਰ ਰੁੱਖ ਦੇ ਝੁਲਸੇ ਤਣੇ ਚੋਂ ਫੁੱਟ ਆਏ ਸੀ ਹਰੇ ਪੱਤੇ ਮਹੀਨ, ਜਿਸ ਤਰ੍ਹਾਂ ਕਿ ਹਰੇ ਹਰੇ ਹੋਣ ਅੱਖਰ ਕਿਸੇ ਕਾਲੇ ਸਫ਼ੇ ਤੇ। ਰੁੱਖ ਉਹ ਇੱਕ ਆਸ ਤੇ ਧਰਵਾਸ ਦੀ, ਸ਼ੁਕਰਾਨੇ ਤੇ ਵਿਸ਼ਵਾਸ ਦੀ ਨਜ਼ਮ ਵਰਗਾ ਹੋ ਗਿਆ ਸੀ। ਮੇਰੀ ਮਾਂ ਨੇ ਇਹ ਸੁਣਾਈ ਸੀ ਕਹਾਣੀ ਤੇ ਕਿਹਾ ਸੀ, ਇਹ ਕਦੀ ਨਾ ਸਮਝੀਂ ਕਿ ਲਿੱਸਾ ਹੈ ਤੂੰ, ਇਹ ਕਦੀ ਨਾ ਸੋਚੀਂ ਕਿ ਕੱਲਾ ਹੈ ਤੂੰ, ਰੁੱਖ ਨੂੰ ਜਦ ਅੱਗ ਲੱਗੇ ਉੜ ਪਵੀਂ। ਰੁੱਖ ਨੂੰ ਜਦ ਅੱਗ ਲੱਗੇ ਉੜ ਪਵੀਂ, ਪਰ ਮੁੜ ਪਵੀਂ ਚੁੰਝ ਦੇ ਵਿੱਚ ਨੀਰ ਭਰ ਕੇ ਉਸ ਚਿੜੀ ਨੂੰ ਯਾਦ ਕਰਕੇ।